ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਜ਼ਾਦ ਉਮੀਦਵਾਰ Amritpal Singh ਨੂੰ ਘੇਰਿਆ ਹੈ। Sukhbir Badal ਨੇ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਨੂੰ ਕਈ ਸਵਾਲ ਪੁੱਛੇ। ਅਕਾਲੀ ਦਲ ਦੇ ਪ੍ਰਧਾਨ ਨੇ ਤਮਾਮ ਘਟਨਾਕ੍ਰਮ ਪਿੱਛੇ ਸਾਜ਼ਿਸ਼ ਦਾ ਖਦਸ਼ਾ ਜਤਾਇਆ, ਕਿਹਾ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਚਾਲਾਂ ਚੱਲੀਆਂ ਜਾ ਰਹੀਆਂ ਨੇ। ਵਿਰਸਾ ਸਿੰਘ ਵਲਟੋਹਾ ਲਈ Sukhbir Badal ਖੇਮਕਰਨ 'ਚ ਰੈਲੀ ਨੂੰ ਸੰਬੋਧਨ ਕਰ ਰਹੇ ਸੀ।
ਭਾਈ Amritpal Singh ਦੇ ਖਿਲਾਫ ਨਹੀਂ ਹੈ, ਪਰ ਜਿੱਥੇ ਜਾਣਾ ਲੋਕ ਸਵਾਲ ਪੁੱਛਦੇ ਆ, ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ, ਨਾ ਉਹ ਦੇ ਸਕਿਆ ਜਾਂ ਨਾ ਉਹਨਾਂ ਦੇ ਸਾਥੀ। ਆਏ ਕਿੱਥੋਂ? ਇੰਨੇ ਸਾਲ ਰਹਿੰਦੇ ਕਿੱਥੇ ਸੀ? ਜੇ ਇੰਨੇ ਪੰਥਕ ਸੀ ਫਿਰ ਬਾਲ ਕਿਉਂ ਕਟਾਏ? ਜੀਨਾਂ ਪਾਉਂਦੇ ਸੀ, ਬਾਲ ਕਟਾਉਂਦੇ ਸੀ। ਕੀ 28, 29, 30, ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ, 30 ਤੇ ਵੱਧ ਹੋਣੀ ਆ ਉਮਰ। ਇੱਕਦਮ ਪੰਥ ਕਿੱਥੋਂ ਜਾਗ ਪਿਆ? ਜਹਾਜ਼ ਤੇ ਉਤਰਦੇ ਐ, ਇੱਕ ਮਹੀਨੇ 'ਚ ਡਰਾਮਾ ਹੁੰਦਾ ਹੈ, ਲਿਆਏ ਜਾਂਦੇ ਐ, ਅੰਮ੍ਰਿਤ ਛਕਾਇਆ ਜਾਂਦਾ ਹੈ, ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ। ਬਹੁਤ ਵਧੀਆ ਗੱਲ, ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ। ਨਸ਼ੇ ਛੁਡਾਉਣ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ। ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕਨਸਟੀਟਿਊਸ਼ਨ ਨਹੀਂ ਮੰਨਦਾ, ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਬੁਲਾਇਆ ਜਾਂਦਾ ਹੈ। ਮੈਂ ਪੁੱਛਣਾ ਚਾਹੁੰਦਾ, ਪਹਿਲੀ ਗੱਲ ਕਿ ਵਿਰਸਾ ਸਿੰਘ ਵਲਟੋਹਾ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ 'ਚ, ਐਨਐਸਏ 'ਚ ਉਹ ਹੈ, ਐਨਐਸਏ 'ਚ ਮੇਰਾ ਵੀਰ ਉੱਥੇ ਡਿਬਰੂਗੜ੍ਹ ਹੈ, ਕਿ ਸਾਨੂੰ ਛੱਡੋ, ਸਾਨੂੰ ਛੱਡੋ। ਸਰਦਾਰ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਏ 'ਚ ਰਹੇ ਆ, 16 ਸਾਲ ਤਾਮਿਲਨਾਡੂ ਦੀ ਜੇਲ੍ਹਾਂ 'ਚ, ਨਾਗਾਲੈਂਡ ਦੀ ਜੇਲ੍ਹਾਂ, ਜਬਲਪੁਰ ਦੀ ਜੇਲ੍ਹਾਂ 'ਚ। ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ, ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ, ਸਾਡੇ ਬਾਪੂ ਨੂੰ ਛੱਡ ਦਿਓ? ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਅਗਵਾਈ ਕਰੂਗਾ?
ਮੇਰੇ ਭੈਣ ਦਾ ਵਿਆਹ ਸੀ, ਉਹ ਅਫਸਰ ਕਹਿੰਦੇ ਕਿ ਤੁਸੀਂ ਬਾਹਰ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ, ਪਰੋਲ ਲੈ ਲਓ। ਵੱਡੇ ਬਾਦਲ ਸਾਹਿਬ ਕਹਿੰਦੇ ਮੇਰੇ ਬੇਟੀ ਦਾ ਵਿਆਹ ਕੌਮ ਕਰੂਗੀ, ਮੈਂ ਨਾ ਜ਼ਿੰਦਗੀ 'ਚ ਪਰੋਲ ਲਿੱਤੀ ਹੈ ਨਾ ਜ਼ਮਾਨਤ ਲਿੱਤੀ ਹੈ। ਫਰਕ ਪਛਾਣੀਏ ਕਿਹੜੀ ਲੀਡਰ ਹੈ। ਸਰਦਾਰ ਭਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ? ਆਪਣੀ ਕੌਮ ਨੂੰ ਹੋ ਕੀ ਗਿਆ? ਅੱਛਾ, ਕਿਹੜੇ ਲੋਕ ਹੈ? ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ, ਦਾਦੂਵਾਲ ਦਾ ਬਿਆਨ, 10 ਦਿਨ ਪਹਿਲੇ ਦਾਦੂਵਾਲ ਦਾ ਬਿਆਨ ਸੀ ਕਿ ਹਰਿਆਣੇ ਵਿੱਚ ਬੀਜੇਪੀ ਨੂੰ ਜਿਤਾਓ, ਤੇ ਅੱਜ ਬਿਆਨ ਹੈ ਉਹਦਾ ਕਿ ਖਡੂਰ ਸਾਹਿਬ ਚ ਭਾਈ ਅੰਮ੍ਰਿਤਪਾਲ ਨੂੰ ਜਿਤਾਓ। ਆ ਸਵਾਲ ਹੈ, ਕਿੱਥੋਂ ਕਿਹਦੀ ਸਪੋਰਟ ਹੈ, ਕਿਹੜੀਆਂ ਏਜੰਸੀਆਂ ਲੱਗੀਆਂ, ਨਿਸ਼ਾਨਾ ਕੀ ਹੈ? ਨਿਸ਼ਾਨਾ ਇੱਕੋ ਇੱਕ ਹੈ, ਤੁਹਾਨੂੰ ਕਮਜ਼ੋਰ ਕਰਨਾ, ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ, ਤੁਹਾਡੀ ਮਾਂ ਪਾਰਟੀ ਨੂੰ ਖਤਮ ਕਰਨਾ। ਬੰਦੀ ਸਿੱਖ ਕੌਣ ਹੈ? ਪਹਿਲੀ ਗੱਲ ਮੈਂ ਕਹਿਣਾ ਚਾਹਣਾ, ਭਾਈ ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ, ਤੁਹਾਡੇ ਭੈਣਾਂ ਭਰਾਵਾਂ ਦਾ ਕਤਲੇਆਮ ਕੀਤਾ। ਜੋ ਕਤਲੇਆਮ ਕੀਤਾ, ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ, ਕਾਂਗਰਸ ਨੇ ਲੀਡਰ ਨੇ ਕੀਤਾ, ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ। ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ, ਮਾਫ ਕਰ ਦਿਓ। ਉਹ ਕੀ ਕਹਿ ਰਹੇ ਹੈ ਕਿ ਜੋ ਦੇਸ਼ ਦਾ ਕਾਨੂੰਨ ਹੈ, ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ, ਕੱਲੇ ਸਜ਼ਾ ਪੂਰੀਆਂ ਨਹੀਂ, ਦੁੱਗਣੀਆਂ ਹੋ ਗਈਆਂ। ਇਸ ਕਰਕੇ ਹਿਊਮੈਨਿਟੇਰੀਅਨ ਰਾਈਟ ਸਾਡੇ ਹੈ, ਤੁਸੀਂ ਸਾਨੂੰ ਰੱਖ ਨਹੀਂ ਸਕਦੇ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਹੈ, ਜੇ ਆ ਜਿਹੜਾ ਦੇਖਿਆ ਬਿਸਕਿਤ ਬਾਨੋ ਨਾ ਉਹੀ ਹੈ, ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਹੈ, ਰੇਪ ਕੀਤਾ, ਕਤਲ ਕੀਤਾ। ਅਸੀਂ ਤਾਂ ਇਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ। ਇੱਕ ਸਾਲ ਛੜੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿੱਖ ਨਹੀਂ ਬਣ ਜਾਂਦਾ। ਆ ਫਰਕ ਹੈ। ਨਾਲੇ ਜਿਵੇਂ ਵਿਰਸੇ ਨੇ ਕਿਹਾ, ਐਨਐਸਏ ਲਾਉਣ ਵਾਲੇ ਝਾੜੂ ਵਾਲੇ, ਐਨਐਸਏ ਡਿਬਰੂਗੜ੍ਹ ਭੇਜਣ ਵਾਲੇ ਝਾੜੂ ਵਾਲੇ, ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ।
ਝਾੜੂ ਨੂੰ ਤਾਂ ਵਧੀਆ ਕਹਿੰਦੇ ਐ ਤੇ ਹੁਣ ਕੱਲੇ ਬੋਲਦੇ ਆ ਅਕਾਲੀ ਦਲ। ਹੁਣ ਪਤਾ ਸੀ ਖਡੂਰ ਸਾਹਿਬ ਪੰਥਕ ਸੀਟ ਹੈ, ਇਹ ਕਿਵੇਂ ਹਰਾਈ ਜਾਊਗੀ। ਲਿਆਓ ਆਪਣਾ ਬੰਦਾ, ਖੜੇ ਕਰੋ। ਸਮਝੋ ਹੁਣ ਆਹ ਧਿਆਨ ਸਿੰਘ ਮੰਡ ਕੋਈ ਪੰਥਕ ਹੈ? ਆ ਜਿਹੜਾ ਦਾਦੂਵਾਲ ਆ, ਸਾਰੇ ਜਿੰਨੇ ਆ ਏਜੰਸੀਆਂ ਦੇ ਬੰਦੇ ਆ, ਏਜੰਸੀਆਂ ਉਹਨਾਂ ਨੂੰ ਖੇਮ ਕਰਦੀਆਂ। ਐਂਡ ਮੈਂ ਵਿਰਸਾ ਸਾਹਮਣੇ ਸੀ ਜਦੋਂ ਮੈਂ ਟੈਲੀਫੋਨ ਕੀਤਾ ਪੁੱਛਣ ਵਾਸਤੇ, ਕਾਗਜ਼ਾਂ ਵਾਸਤੇ, ਆਪਣੇ ਇੱਥੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਅਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ੍ਹ ਦਾ, ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਹੈ, ਮੇਰੇ ਸਾਹਮਣੇ ਹੈ, ਆ ਕਾਗਜ਼ ਰਿਜੈਕਟ ਨਾ ਕਰਿਓ। ਪਹਿਲੀ ਗੱਲ, ਸੁਪਰਡੈਂਟ ਕਿਉਂ ਕਹੂਗਾ ਕਿ ਉਹਦਾ ਕੋਈ ਮਾਸੀ ਦਾ ਮੁੰਡਾ ਹੈ ਕਿ ਮੈਂ ਕਰਾਉਣਾ ਹੈ? ਹਲੇ ਵੀ ਨਹੀਂ ਸਮਝਦੇ। ਮੈਂ ਇੱਕ ਹੋਰ ਪੁੱਛਣਾ ਚਾਹੁੰਦਾ, ਜੇ ਖਾਲਸਾ ਜੀ ਆਪਾਂ ਵਕੀਲ ਕਰਾਂਗੇ, ਜੇ ਤੁਸੀਂ ਵਕੀਲ ਕਰੋਗੇ, ਕਿ ਕਾਂਗਰਸੀ ਨੂੰ ਵਕੀਲ ਕਰੋਗੇ? ਨਹੀਂ। ਤੇ ਭਾਈ ਅੰਮ੍ਰਿਤਪਾਲ ਦਾ ਵਕੀਲ ਕੌਣ ਹੈ? ਆਰਐਸਐਸ ਦਾ ਮਾਲਵੇ ਦਾ ਹੈੱਡ ਹੈ। ਗੂਗਲ ਕੱਢ ਕੇ ਹੁਣੀ ਦੇਖ ਲਿਓ, ਆਰਐਸਐਸ ਦਾ ਹੈੱਡ ਹੈ। ਇਹ ਤੋਂ ਵੱਧ ਕੀ ਕਹਿ ਸਕਦੇ? ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਆਹ ਦੇਖੋ ਨਾਲ ਆਹ ਵਕੀਲ ਹੈ ਆਰਐਸਐਸ ਦੇ ਨਾਲ ਖੜਾ ਆ ਖੜਾ, ਆਹ ਦੇਖੋ, ਆਹ ਵਕੀਲ। ਟਿਕਟ ਇਹਨੇ ਅਨਾਉਂਸ ਕੀਤੀ, ਆ ਗਿਆ ਉੱਥੇ ਡਿਬਰੂਗੜ੍ਹ ਜੇਲ੍ਹ, ਜੇਲ੍ਹ ਤੋਂ ਨਿਕਲ ਕੇ ਪਰਿਵਾਰ ਕਹਿ ਰਿਹਾ ਸੀ ਨਹੀਂ ਲੜ, ਸਾਡੀ ਕੋਈ ਸੋਚ ਨਹੀਂ, ਤੇ ਡਿਬਰੂਗੜ੍ਹ ਜੇਲ੍ਹ ਚ ਆਰਐਸਐਸ ਦਾ ਵਕੀਲ ਆ ਕੇ ਕਹਿੰਦਾ ਜੀ ਲੜ ਰਿਹਾ ਜੀ, ਕਾਗਜ਼ ਸਹੀ ਕਰਤੇ ਸਾਰੇ। ਯਾਰ ਸਾਨੂੰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਆਪਣੇ ਐਨਐਸਏ ਸੀ, ਜਿਵੇਂ ਵਿਰਸੇ ਨੇ ਦੱਸਿਆ, 9-9, 8-8, 7-7 ਮਹੀਨੇ ਮਿਲਣ ਨਹੀਂ ਦਿੰਦੇ ਸੀ, ਇੱਥੇ ਹਰ ਹਫਤੇ ਮਿਲਦੇ। ਸੋ ਆਹ ਸਵਾਲ ਹੈ, ਮੈਂ ਕਹਿਣਾ ਚਾਹਣਾ, ਸੋਚਿਓ। ਧਰਮ ਪ੍ਰਚਾਰ ਕਰਨਾ ਬਹੁਤ ਵਧੀਆ ਗੱਲ ਹੈ, ਨਸ਼ੇ ਛੁਡਾਉਣਾ ਬਹੁਤ ਵਧੀਆ ਗੱਲ ਹੈ, ਪਰ ਇਹਦੇ ਪਿੱਛੇ ਹੋਰ ਕੁਝ ਕਰਨਾ, ਉਹਨੂੰ ਅੱਗੇ ਰੱਖ ਕੇ, ਇਹਦਾ ਮਤਲਬ ਕੌਮ ਦੇ ਪਿੱਠ ਤੇ ਛੁਰਾ ਮਾਰਨਾ ਹੈ। ਇਸ ਕਰਕੇ ਬਚ ਜੋ, ਅਕਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ। ਆ ਉਹੀ ਲੋਕ ਹੈ ਜਿਨ੍ਹਾਂ ਨੇ ਹੁਣ ਚਾਹੁੰਦੇ ਹੈ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ ਹੋਈਏ, ਐਸਜੀਪੀਸੀ ਤੇ ਕੰਟਰੋਲ ਕਰੀਏ। ਜੇ ਤੁਸੀਂ ਦੇਣਾ ਚਾਹੁੰਦੇ ਐਸਜੀਪੀਸੀ ਆਰਐਸਐਸ ਨੂੰ, ਕੱਲੀ ਆਹ ਬਚੀ ਹੈ, ਬਾਕੀ ਤਾਂ ਕਬਜ਼ਾ ਕਰ ਗਏ, ਫਿਰ ਤੁਹਾਡੇ ਹੱਥ 'ਚ ਹੈ। ਖਾਲਸਾ ਜੀ, 1 ਜੂਨ ਭੁੱਲਿਓ ਨਾ। ਭੁੱਲ ਗਏ ਆਪਾਂ 40 ਸਾਲ ਪਹਿਲੇ ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਪਰ ਦੁੱਖ ਹੁੰਦਾ ਕਿ ਉਸ ਹਮਲੇ ਦੇ ਬਾਅਦ ਤਿੰਨ ਵਾਰ ਆਪਾਂ ਕਾਂਗਰਸ ਦੀ ਸਰਕਾਰ ਬਣਾਤੀ, ਕਾਂਗਰਸ ਦੀ ਸਰਕਾਰ ਬਣਾਤੀ। ਫਿਰ ਉਹ ਲੋਕਾਂ ਨੂੰ, ਸਰਦਾਰਾਂ ਨੂੰ ਕੀ ਕਵਾਂਗੇ? ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ, ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਭੁੱਲ ਗਏ, ਜਿਹੜੇ ਹੁਣ ਵੀ ਉਹਨਾਂ ਸਰੋਪੇ ਦੋ ਦੋ ਗਨਮੈਨ ਪਿੱਛੇ ਸਰੋਪੇ ਲੈ ਲੈਂਦੇ ਆ, ਪਾ ਲੈਂਦੇ ਆ, ਪਾਰਟੀਆਂ ਬਦਲ ਲੈਂਦੇ ਆ, ਦੋ ਗਨਮੈਨ ਦੇ ਦਿਓ, ਚੇਅਰਮੈਨ ਦੇ ਦਿਓ। ਕਿ ਐ ਜੀ ਕੌਮ ਆਪਣੀ ਹੈ? ਐਸ ਕਰਕੇ ਮੈਂ ਬੇਨਤੀ ਕਰਦਾ ਆ, ਅਕਾਲੀ ਦਲ ਤੁਹਾਡੀ ਕਿੱਲਾ ਹੈ, ਆਪਣੀ ਤਾਕਤ ਹੈ। ਆ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ, ਤਾਂ ਹੀ ਕੌਮ ਬਚੂਗਾ, ਤਾਂ ਹੀ ਪੰਜਾਬ ਬਚੂਗਾ।